ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Punjab ਦੀ ਨੌਜਵਾਨ ਪੀੜ੍ਹੀ ਨੇ ਅੱਜ ਵਿਦੇਸ਼ਾਂ ਦੀ ਧਰਤੀ ਤੇ ਵੱਡੇ ਅਹੁਦਿਆਂ ਦੇ ਉੱਪਰ ਤੈਨਾਤ ਹੋ ਕੇ ਪੰਜਾਬ ਦਾ ਨਾਂ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ ਹੈ। ਅਜਿਹਾ ਇੱਕ ਨੌਜਵਾਨ ਗੜਸ਼ੰਕਰ ਦੇ ਬੀਤ ਖੇਤਰ ਦੇ ਪਿੰਡ ਕਾਲੇਵਾਲ ਦਾ ਤੇਈ ਸਾਲਾ ਨੌਜਵਾਨ ਸ਼ਮਨੀਤ ਰਾਣਾ ਹੈ, ਜਿਹੜਾ ਕਿ ਅੱਜ ਕੈਨੇਡਾ ਦੀ ਧਰਤੀ ਤੇ ਯੂਥ ਸਰਵਿਸ ਅਫਸਰ ਵਜੋਂ ਤੈਨਾਤ ਹੋਇਆ, ਜਿਸ ਦੇ ਕਾਰਨ ਅੱਜ ਇਲਾਕੇ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਸ਼ਮਨੀਤ ਰਾਣਾ ਦੇ ਪਿਤਾ ਰਾਜੇਸ਼ ਰਾਣਾ ਤੇ ਮਾਤਾ ਨੀਨਾ ਰਾਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੇ ਪੁੱਤਰ ਨੇ ਕਾਲੇਵਾਲ ਬੀਤ ਤੋਂ ਕੈਨੇਡਾ ਦੇ ਵਿੱਚ ਪਹੁੰਚ ਕੇ ਉੱਚ ਸਿੱਖਿਆ ਦੀ ਸ਼ੁਰੂਆਤ ਕੀਤੀ ਤੇ ਕੁਝ ਸਾਲਾਂ ਦੇ ਵਿੱਚ ਉਹ ਕੈਨੇਡਾ police ਦੇ ਵਿੱਚ ਭਰਤੀ ਹੋ ਕੇ ਉੱਥੇ ਦੀ ਨਾਗਰਿਕਤਾ ਹਾਸਲ ਕਰ ਲਈ। ਉਹਨਾਂ ਨੇ ਦੱਸਿਆ ਕਿ ਸ਼ਮਨੀਤ ਰਾਣਾ ਨੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਯੂਥ ਸਰਵਿਸ ਆਫ਼ਿਸਰ ਕੈਨੇਡਾ ਦੀ ਚਿਲਡਰਨ ਜੇਲ੍ਹ ਦੇ ਟੈਸਟ ਦੌਰਾਨ ਨੱਬੇ ਪਰਸੈਂਟ ਅੰਕ ਹਾਸਲ ਕੀਤੇ ਅਤੇ ਉੱਚ ਅਧਿਕਾਰੀ ਦੇ ਪਦ ਤੇ ਨਿਯੁਕਤ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਸ਼ਮਨੀਤ ਰਾਣਾ ਪੜ੍ਹਨ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਤੇਜ਼ ਅਤੇ ਅੱਜ ਉਸਨੇ ਆਪਣੀ ਛੋਟੀ ਜਿਹੀ ਉਮਰ ਦੇ ਵਿੱਚ ਵੱਡਾ ਮੁਕਾਮ ਹਾਸਲ ਕੀਤਾ ਹੈ, ਜਿਸ ਦੇ ਕਾਰਨ ਅੱਜ ਇਲਾਕੇ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ ਅਤੇ ਲੋਕਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਮੈਂ ਨੀਨਾ ਰਾਣਾ, ਵਾਈਫ ਆਫ ਰਾਜੇਸ਼ ਰਾਣਾ ਜੀ, ਅਤੇ ਮੇਰਾ ਬੇਟਾ ਸ਼ਮਨੀਤ, ਅਤੇ ਉਹ ਦੋ ਹਜ਼ਾਰ ਉੱਨੀ 'ਚ ਕੈਨੇਡਾ ਪੜ੍ਹਨ ਵਾਸਤੇ ਗਿਆ ਸੀ ਅਤੇ ਮੈਂ ਬਹੁਤ ਮਾਣ ਮਹਿਸੂਸ ਕਰਦੀ ਕਿ ਉੱਥੇ ਜਾ ਕੇ ਉਹਨੇ ਵਧੀਆ ਮਿਹਨਤ ਕੀਤੀ, ਸਟੱਡੀ ਕੀਤੀ ਅਤੇ ਸਾਡੇ ਕਹਿਣੇ ਵਿੱਚ ਰਿਹਾ। ਮਿੰਟ ਮਿੰਟ ਦੀ ਅਪਡੇਟ ਸਾਨੂੰ ਮਿਲਦੀ ਰਹੀ। ਵਧੀਆ ਢੰਗ ਨਾਲ ਉੱਥੇ ਮਿਹਨਤ ਕਰਕੇ ਪਹਿਲਾਂ ਤਾਂ ਉਹ ਉੱਥੇ ਦੀ police ਭਰਤੀ ਹੋ ਗਿਆ ਸੀਗਾ। ਫਿਰ ਟੈਸਟ ਦਿੱਤੇ ਉਹਨੇ ਲਗਾਤਾਰ, ਕੋਈ ਨਾ ਕੋਈ ਟੈਸਟ ਭਰਦਾ ਸੀਗਾ। ਇੱਕ ਵਾਰੀ ਉਹ ਇਹਦੀ ਇਹਦੇ ਵਿੱਚ ਵੀ ਹੋ ਗਿਆ ਸੀ, ਜਿਹੜੇ ਡਰਾਈਵਰ ਪੰਜਾਬ ਰੋਡ ਪੰਜਾਬ ਰੋਡ ਦੀਆਂ ਬੱਸਾਂ, ਮੰਨ ਲਓ ਕਨੇਡੀਅਨ ਬੱਸ ਚਲਾਉਣ ਦੇ, ਉਹਦੇ ਵਿੱਚ ਵੀ ਪਾਸ ਹੋ ਗਿਆ ਸੀ। ਫਿਰ ਉਹ ਤੋਂ ਬਾਅਦ ਹੁਣ ਉਹਨੇ ਯੂਥ ਸਰਵਿਸ ਆਫਿਸਰ, ਜਿਹੜੀ ਕੈਨੇਡਾ ਦੀ ਬਾਲ ਚਿਲਡਰਨ ਜੇਲ੍ਹ ਹੈ, ਉਹਦੇ ਵਿੱਚ ਨੱਬੇ ਪਰਸੈਂਟ ਤੋਂ ਵੀ ਉੱਪਰ ਨੰਬਰ ਲੈ ਕੇ ਉਹ ਟੈਸਟ ਕਲੀਅਰ ਕੀਤਾ ਅਤੇ ਮੈਨੂੰ ਬਹੁਤ ਜ਼ਿਆਦਾ ਮਾਣ ਹੈ। ਅਤੇ ਵੈਸੇ ਵੀ ਪੜ੍ਹਾਈ ਦੇ ਨਾਲ ਨਾਲ ਜਿਹੜੀ ਉਹਦੀ ਸਿੰਸੀਅਰ ਹੈ, ਉਹ ਬਹੁਤ ਜ਼ਿਆਦਾ ਸਾਡਾ ਬਹੁਤ ਧਿਆਨ ਰੱਖਦਾ। ਅਤੇ ਮੈਂ ਇੱਕ ਹੈਂਡੀਕੈਪ ਦੇ ਹੋਣ ਨਾਤੇ ਮੇਰੇ ਹਸਬੈਂਡ ਵੀ ਥੋੜ੍ਹੇ ਬਿਮਾਰ ਹੋ ਗਏ ਸੀ। ਮੈਂ ਬਹੁਤ ਜ਼ਿਆਦਾ ਮਹਿਸੂਸ ਮਾਣ ਮਹਿਸੂਸ ਕਰਦੀ ਕਿ ਇਸ ਤਰ੍ਹਾਂ ਦੇ ਬੱਚੇ ਇਨਸਾ ਸਭ ਨੂੰ ਹੀ ਪਰਮਾਤਮਾ ਦੇਵੇ, ਜਿਸ ਤਰ੍ਹਾਂ ਦਾ ਮੇਰਾ ਬੱਚਾ ਹੈ। ਸੱਚਾ ਪਾਤਸ਼ਾਹ ਉਹਨੂੰ ਹੋਰ ਵੀ ਬੁਲੰਦੀਆਂ 'ਤੇ ਪਹੁੰਚਾਵੇ। ਮੈਂ ਧੰਨਵਾਦ ਕਰਦੀ ਨਿਰੰਕਾਰੀ ਮਿਸ਼ਨ ਦਾ, ਸਤਿਗੁਰੂ ਮਾਤਾ ਸੁਦੀਕਸ਼ਾ ਸੁਵਿੰਦਰ ਹਰਦੇਵ ਜੀ ਦਾ, ਜਿਹਦੀ ਛਤਰ ਛਾਇਆ ਹੇਠ ਇਹਨਾਂ ਬੱਚਿਆਂ ਨੇ ਆਪਣੀ ਪੜ੍ਹਾਈ ਕੀਤੀ ਅਤੇ ਸਤਸੰਗ ਨਾਲ ਜੁੜ ਕੇ ਸਾਰਾ ਮਾਣ ਮਹਿਸੂਸ ਕੀਤਾ। ਅਤੇ ਮੈਂ
ਬਹੁਤ ਪਿਆਰ ਕਰਦਾ।
ਮੈਨੂੰ ਮਾਣ ਹੈ।
ਮਾਣ ਹੈ।
ਬਸ।
ਸਰ, ਮੇਰਾ ਨਾਮ ਸਮਦਿਸ਼ਾ ਹੈ ਔਰ ਮੈਂ ਸ਼ਮਨੀਤ ਦੀ ਵੱਡੀ ਸਿਸਟਰ ਹਾਂ ਅਤੇ ਮੈਂ ਇਹੀ ਕਹਿਣਾ ਚਾਹੁੰਦੀ ਕਿ ਅਸੀਂ ਅੱਜ ਸਾਡੇ ਲਈ ਬਹੁਤ ਜ਼ਿਆਦਾ ਬਲੈਸਡ ਮੂਮੈਂਟ ਆ ਔਰ ਪ੍ਰਾਊਡ ਵਾਲੀ ਗੱਲ ਆ ਕਿ ਉਹ ਨਿੱਕੀ ਜਿਹੀ ਏਜ ਵਿੱਚ ਜਸਟ ਟਵੰਟੀ ਥ੍ਰੀ ਔਰ ਉਹਨੇ ਜੋ ਅੱਜ ਅਚੀਵ ਕੀਤਾ ਆ, ਔਰ ਜਿਸ ਇੱਕ ਛੋਟੇ ਜਿਹੇ ਕਾਲੇਵਾਲ ਬੀਤ ਤੋਂ, ਇੱਕ ਪੰਜਾਬ ਬੋਰਡ ਤੋਂ ਉੱਠ ਕੇ ਉਹਨੇ ਆਪਣੀ ਜਿਹੜੀ ਸਟੱਡੀ ਕੀਤੀ, ਫਿਰ ਕੈਨੇਡਾ ਜਾ ਕੇ ਗੌਰਮੈਂਟ ਜੋਬ ਲਈ, ਅਤੇ ਬਸ ਅਸੀਂ ਬਹੁਤ ਖੁਸ਼ ਹਾਂ। ਵਧਾਈਆਂ ਆ ਰਹੀਆਂ ਨੇ, ਸਾਰੇ ਵਧਾਈਆਂ ਦੇ ਰਹੇ, ਨਿਊਜ਼ 'ਚ ਚੱਲ ਰਿਹਾ ਅਤੇ ਇੰਨੀ ਹੀ ਸਾਡੇ ਲਈ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ।
ਜੋ ਸ਼ਮਜੀਤ ਸਿੰਘ ਜੀ ਹੈ ਰਾਣਾ ਜੀ, ਇਹ ਮੇਰੇ ਦੋਹਤਾ ਹੈ। ਇਸ ਪਰਿਵਾਰ ਦੇ ਨਾਲ ਮੇਰੇ ਪਿਤਾ ਜੀ, ਸਾਡੇ ਬਾਬਾ ਜੀ, ਕਾਫੀ ਸਾਡਾ ਜਿਹੜਾ ਗੂੜ੍ਹਾ ਪਿਆਰ ਹੈ। ਅਸੀਂ ਇਹਨਾਂ ਦੇ ਜ਼ਮੀਨ 'ਤੇ ਦੇ ਨਾਲ ਜੁੜੇ ਹੋਏ ਇਹਨਾਂ ਨਾਲ ਸਾਡਾ ਘਰ ਵਾਲਾ ਪਿਆਰ ਹੈ। ਅਸੀਂ ਇਹਨਾਂ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ, ਸਾਡੇ ਨਾਲ ਇਹਨਾਂ ਦਾ ਪਿਆਰ, ਇਹਨਾਂ ਨਾਲ ਸਾਡੇ ਨਾਲ ਪਿਆਰ ਹੈ। ਅਤੇ ਜਿਹੜਾ ਬੱਚਾ ਹੈ ਸ਼ਮਜੀਤ, ਬਹੁਤ ਹੀ ਅੱਛਾ ਬੱਚਾ ਜੀ, ਬਹੁਤ ਲਾਇਕ ਸੀ, ਬਹੁਤ ਸਮਝਦਾਰ ਸੀ। ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਨਾਲ ਜਾਂ ਹੋਰ ਕਿਸੇ ਜਾਂਦੇ, ਕਿਸੇ ਬੱਚੇ ਨਾਲ ਰਲਦਾ ਨਹੀਂ ਸੀ, ਨਾ ਇਹਨੇ ਕਦੀ ਨਸ਼ਾ ਕੀਤਾ। ਇਸ ਪਰਿਵਾਰ ਨੇ ਲੋਕਾਂ ਨੂੰ ਸੇਧ ਦਿੱਤੀ ਇਸ ਬੱਚੇ ਨੇ। ਮੈਂ ਕਹਿੰਦਾ ਪਰਮਾਤਮਾ ਨੇ ਇਸ ਬੱਚੇ ਨੂੰ ਜਿਸ ਤਰ੍ਹਾਂ ਕਾਮਯਾਬੀਆਂ ਦਿੱਤੀਆਂ, ਜਿਹੜੀ ਸਾਡਾ ਹੁਣ ਆਉਣ ਵਾਲਾ ਭਵਿੱਖ ਹੈ, ਸਾਡੀ ਜਵਾਨੀ ਹੈ, ਇਸ ਬੱਚੇ ਦੇ ਵੱਲ ਦੇਖ ਕੇ ਮਿਹਨਤ ਕਰਨ ਤਾਂ ਕਿ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣ ਅਤੇ ਆਪਣੀਆਂ ਮੌਜਾਂ ਮਾਣਨ। ਧੰਨਵਾਦ ਜੀ।
ਦੇਖੋ, ਸਾਡੇ ਪਿੰਡ ਲਈ ਬੜਾ ਖੁਸ਼ੀ ਦਾ ਦਿਨ ਹੈ। ਸ਼ਮਨੀਤ ਰਾਣਾ ਨੂੰ ਵਧਾਈ ਦੇਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਪਰਿਵਾਰ ਦੇ ਪਿਛੋਕੜ ਬਾਰੇ ਗੱਲ ਕਰਨਾ ਚਾਹੁੰਦਾ। ਰਾਣਾ ਬਰੇਜ ਸਿੰਘ, ਉਹਨਾਂ ਦੀ ਧਰਮ ਪਤਨੀ ਸਵਰਗਵਾਸੀ ਸੰਜੋਗਤਾ ਦੇਵੀ। ਜੇ ਆਪਾਂ ਦੇਖਦੇ ਸੀ ਬਚਪਨ ਤੋਂ ਹੀ, ਜਿਹੜੇ ਸ਼ਮਨੀਤ ਦੇ ਮਦਰ ਹੈ ਉਹ ਮੇਰੇ ਕਲਾਸ ਫੈਲੋ ਨੀਨਾ ਰਾਣਾ, ਅਤੇ ਇਹ ਪਰਿਵਾਰ ਸ਼ੁਰੂ ਤੋਂ ਸਮਾਜ ਸੇਵਾ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਜਿੱਥੇ ਵੀ ਅਸੀਂ ਬਚਪਨ ਦੇਖਦੇ ਸੀ ਵੀ ਲੋੜਵੰਦ ਦੀ ਸਹਾਇਤਾ ਕਰਨੀ ਇਸ ਪਰਿਵਾਰ ਦਾ ਪਹਿਲਾਂ ਦਿਨ ਹੀ ਫਰਜ਼ ਸਮਝਿਆ। ਅਤੇ ਉਸ ਤੋਂ ਅਗਲੀ ਗੱਲ ਜਿਹੜੀ ਹੈ, ਨੀਨਾ ਰਾਣਾ ਇਹ ਸਰੀਰਕ ਤੌਰ 'ਤੇ ਅਪਾਹਜ ਸੀਗੇ ਅਤੇ ਉਹਨਾਂ ਦਾ ਰਿਸ਼ਤਾ ਜਿਹੜਾ ਹਿਮਾਚਲ ਦੇ ਵਿੱਚ ਰਜੇਸ਼ ਰਾਣਾ ਜੀ ਨਾਲ ਜੁੜਿਆ, ਅਤੇ ਜਿਹੜੇ ਬੱਚੇ ਹੈ, ਬੱਚਿਆਂ ਨੇ ਵੀ ਉਹੀ ਕਲਚਰ ਫੋਲੋ ਕੀਤਾ। ਇਹ ਬੱਚੇ ਜਿਹੜੇ ਆ ਬੜੇ ਸੰਸਕਾਰੀ ਹੈ। ਪੜ੍ਹਾਈ ਦੇ ਵਿੱਚ ਜਿੱਥੇ ਹੁਸ਼ਿਆਰ ਸੀ, ਉੱਥੇ ਇਹ ਸੰਸਕਾਰਾਂ ਦੇ ਨਾਲ ਵੀ ਇਹਨਾਂ ਨੇ ਆਪਣਾ ਨਾਤਾ ਜੋੜ ਰੱਖਿਆ। ਮੈਂ ਇਹ ਗੱਲ ਵਿਸ਼ੇਸ਼ ਤੌਰ 'ਤੇ ਕਹਿਣੀ ਚਾਹੁੰਦਾ ਕਿ ਜਦੋਂ ਸ਼ਮਨੀਤ ਦੇ ਪਿਤਾ ਰਜੇਸ਼ ਜੀ ਬਿਮਾਰ ਹੋਏ, ਉਹ ਵਿਸ਼ੇਸ਼ ਤੌਰ 'ਤੇ ਤਿੰਨ ਵਾਰ ਆਪਣੇ ਪਿਤਾ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ, ਅਤੇ ਉਸ ਤੋਂ ਬਾਅਦ ਉਹਨੇ ਆਪਣੀ ਪੜ੍ਹਾਈ ਜਾਰੀ ਰੱਖ ਕੇ ਛੇ ਸਾਲ ਦੇ ਵਿੱਚ ਇੱਥੋਂ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਸੱਤ ਸਮੁੰਦਰ ਪਾਰ ਤੱਕ ਜਿਹੜਾ ਇਹ ਅਹੁਦਾ ਯੂਥ ਸਰਵਿਸ ਅਫਸਰ ਦਾ ਪ੍ਰਾਪਤ ਕੀਤਾ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਮੈਂ ਮੀਡੀਆ ਦੇ ਰਾਹੀਂ ਸ਼ਮਨੀਤ ਨੂੰ ਵਧਾਈ ਦਿੰਦਾ ਹੋਏ ਕਹਿਣਾ ਚਾਹੁੰਦਾ, ਸਰਤਾਜ ਦੀਆਂ ਦੋ ਲਾਈਨਾਂ ਜਿਹੜੀਆਂ ਹੈਗੀਆਂ, ਹਾਲੇ ਤਾਂ ਸ਼ੁਰੂਆਤਾਂ ਨੇ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਸ਼ਮਨੀਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਹਾਲੇ ਸ਼ੁਰੂਆਤ ਹੈ, ਹਾਲੇ ਤੂੰ ਬਹੁਤ ਤਰੱਕੀਆਂ ਕਰਨੀਆਂ। ਸਾਨੂੰ ਜਿਹੜਾ ਪਿੰਡ ਲਈ ਮਾਣ ਪ੍ਰਾਪਤ ਹੈ, ਹੋਰ ਵੀ ਸਾਡੇ ਲਈ ਇਹ ਮਾਣ ਪ੍ਰਾਪਤ ਹੋਵੇ। ਅਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਉਹ ਆਪਣੀ ਮਿੱਟੀ ਨਾਲ ਜਿੱਦਾਂ ਪਹਿਲੇ ਜੁੜਿਆ ਬਚਪਨ ਤੋਂ, ਇਸੇ ਤਰ੍ਹਾਂ ਉਹ ਜੁੜਿਆ ਰਹੇ। ਧੰਨਵਾਦ।
ਹਾਂਜੀ, ਮੈਂ ਰਚਨਾ ਦੇਵੀ ਕਾਲੇਵਾਲ ਬੀਤ ਜੀ। ਇਹ ਸ਼ਮਨੀਤ ਰਾਣਾ ਅਤੇ ਇਹਨਾਂ ਦੀ ਫੈਮਿਲੀ, ਇਹਨਾਂ ਦਾ ਸਾਡੇ ਨਾਲ ਬਹੁਤ ਪਿਆਰ ਹੈ। ਜਾਣੀ ਕਿ ਇਹ ਬੱਚਾ ਮੇਰੇ ਕੋਲ, ਜਾਣੀ ਕਿ ਮੈਂ ਬਾਰਾਂ ਸਾਲ ਪੜ੍ਹਾਇਆ ਜੀ ਇੱਥੇ, ਅਤੇ ਬੱਚਾ ਮੇਰੇ ਕੋਲ ਪੜ੍ਹਿਆ, ਕਾਫੀ ਲਾਇਕ ਸੀਗਾ ਅਤੇ ਅੱਜ ਛੇ ਸਾਲ ਤੋਂ ਕੈਨੇਡਾ, ਅੱਜ ਉਹਨੂੰ ਬਹੁਤ ਉੱਥੇ ਜਾਣੀ ਕਿ ਨਾਮ ਬਣਾਇਆ ਉਹਨੇ ਆਪਣਾ। ਸਾਰਿਆਂ ਨੂੰ ਬਹੁਤ ਵਧਾਈਆਂ। Thank you.
ਦੇਖੋ ਜੀ, ਮੇਰੀ ਉਮਰ ਪਚਾਸੀ ਸਾਲ ਹੈ ਅਤੇ ਮੈਂ ਇਹ ਮੇਰਾ ਦੋਹਤਾ ਹੈ ਸ਼ਮਨੀਤ, ਅਤੇ ਪਾਲਿਆ ਤਾਂ ਪਰਮਾਤਮਾ ਨੇ ਹੀ ਹੈ, ਪਰ ਮੈਨੂੰ ਇਸ ਚੀਜ਼ ਦੀ ਖੁਸ਼ੀ ਬਹੁਤ ਜ਼ਿਆਦਾ ਹੈਗੀ ਹੈ ਵੀ ਇਸ ਨੇ ਆਪਣੀ ਜਿਹੜੀ ਤਰੱਕੀ ਕੀਤੀ ਆ, ਸਾਡਾ ਕਹਿਣਾ ਮੰਨਿਆ। ਇਸ ਕਰਕੇ ਇਹ ਮੈਨੂੰ ਬਹੁਤ ਹੀ ਇਹ ਪਿਆਰਾ ਲੱਗਦਾ ਅਤੇ ਇਹਦੇ ਵਿੱਚ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਅਤੇ ਜਿਹੜਾ ਸਾਡਾ ਇਹਦਾ ਢਾਂਚਾ ਹੈ, ਇਹ ਵੀ ਸਰਕਾਰ ਦਾ, ਇਹ ਵੀ ਬਹੁਤ ਵਧੀਆ ਹੈ, ਇਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡਾ ਐਜੂਕੇਸ਼ਨ ਡਿਪਾਰਟਮੈਂਟ ਇੰਨਾ ਵਧੀਆ ਹੈਗਾ ਕਿ ਇਹਦੇ ਨਾਲ ਇੱਥੇ ਪੜ੍ਹ ਕੇ ਉੱਥੇ ਸਾਰੇ ਟੈਸਟ ਪਾਸ ਕੀਤੇ, ਜਦ ਕਿ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਇਹ ਸੰਤ ਨਿਰੰਕਾਰੀ ਸਕੂਲ 'ਚ ਪੜ੍ਹਿਆ। ਉਹ ਉਹ ਵੀ ਐਜੂਕੇਸ਼ਨ ਬੋਰਡ ਦਾ, ਪੰਜਾਬ ਐਜੂਕੇਸ਼ਨ ਬੋਰਡ ਦਾ ਸੀ। ਉਹਦੇ ਬਾਅਦ ਉਹ ਪੜ੍ਹਿਆ, ਫਿਰ ਇਹ ਪਲੱਸ ਟੂ ਕੀਤੀ ਹੈ ਆਦਰਸ਼ ਸਕੂਲ ਦੇ ਵਿੱਚ ਸੜੋਏ ਵਿੱਚ। ਉਸ ਤੋਂ ਬਾਅਦ ਕੈਨੇਡਾ ਚਲੇ ਗਿਆ। ਕੈਨੇਡਾ ਜਾ ਕੇ ਜਾ ਕੇ ਉਸਨੇ ਫਿਰ ਵਧੀਆ ਢੰਗ ਨਾਲ ਉਹ ਪੜ੍ਹਾਈ ਕੀਤੀ। ਜੋ ਉੱਥੇ ਦੇ ਰੂਲ ਸੀਗੇ, ਉਹ ਰੂਲ ਸਾਰੇ ਫੋਲੋ ਕੀਤੇ ਉਸ।
ਬੜੀ ਬੜੀਆਂ ਵਧਾਈਆਂ ਜੀ ਤੁਹਾਨੂੰ ਵੀ, ਤਾਂ ਉਹਨਾਂ 'ਚ ਵੀ ਸਾਨੂੰ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।